ਕੰਗਣਾ ਰਣੌਤ ਨਾਲ ਜੁੜੀ ਵੱਡੀ ਖਬਰ। ਬਠਿੰਡਾ ਦੀ ਅਦਾਲਤ ਦੇ ਵਿੱਚ ਅੱਜ ਸੀ ਕੰਗਣਾ ਰਣੌਤ ਦੀ ਪੇਸ਼ੀ ਅਤੇ ਦੋਵੇਂ ਤਰ੍ਹਾਂ ਦੇ ਵਕੀਲਾਂ ਵੱਲੋਂ ਰੱਖੇ ਗਏ ਆਪਣੇ ਆਪਣੇ ਪੱਖ। ਇੱਕ ਧਿਰ ਦੇ ਵਕੀਲ ਨੇ ਕਿਹਾ ਕੰਗਣਾ ਰਣੌਤ ਹੋਵੇ ਫਿਜ਼ੀਕਲ ਤੌਰ ਤੇ ਆਪ ਇੱਥੇ ਪੇਸ਼, ਅਤੇ ਦੂਜੇ ਧਿਰ ਦੇ ਵਕੀਲ ਨੇ ਕਿਹਾ, ਕੰਗਣਾ ਰਣੌਤ ਦੇ ਵਕੀਲ ਨੇ ਕਿਹਾ ਕਿ ਸਿਕਿਉਰਿਟੀ ਰੀਜਨ ਨੂੰ ਲੈ ਕੇ ਉਹ ਇੱਥੇ ਆਪਣਾ ਪੇਸ਼ ਨਹੀਂ ਹੋ ਸਕਦੀ, ਇਸ ਲਈ ਉਹਨੂੰ ਪੇਸ਼ੀ ਤੋਂ ਦਿੱਤੀ ਜਾਵੇ ਛੋਟ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਪਿੰਡ ਬਹਾਦਰਗੜ੍ਹ ਚੰਡੀਆਂ ਦੀ ਇੱਕ ਬਜ਼ੁਰਗ ਮਹਿਲਾ ਔਰਤ ਨੂੰ ਕੰਗਣਾ ਰਣੌਤ ਵੱਲੋਂ ਬੋਲੀ ਭੱਦੀ ਸ਼ਬਦਾਵਲੀ ਦਾ, ਜਿੱਥੇ ਉਸ ਵੱਲੋਂ ਕੁਝ ਇਹੋ ਜਿਹੇ ਸ਼ਬਦ ਬੋਲੇ ਗਏ ਜਿਸ ਨੂੰ ਲੈ ਕੇ ਉਸ ਬਜ਼ੁਰਗ ਔਰਤ ਦੇ ਮਨ ਨੂੰ ਠੇਸ ਪਹੁੰਚੀ ਅਤੇ ਉਸ ਦੀ ਆਪਣਾ ਕਾਫੀ ਇੱਜ਼ਤ ਦੇ ਉੱਤੇ ਠੇਸ ਪਹੁੰਚੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਆਪਣਾ ਬੜਾ ਪੱਖ ਸੀ ਉਹ ਰੱਖਿਆ ਗਿਆ ਅਤੇ ਕੰਗਣਾ ਰਣੌਤ ਵੱਲੋਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਲਿਜਾਇਆ ਗਿਆ, ਲੇਕਿਨ ਹਾਈ ਕੋਰਟ ਵੱਲੋਂ ਉਸ ਨੂੰ ਕੋਈ ਰਿਲੀਫ ਨਹੀਂ ਦਿੱਤੀ ਤੇ ਉਸ ਨੂੰ ਵਾਪਸ ਬਠਿੰਡਾ ਦੀ ਅਦਾਲਤ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਪਿਛਲੀ ਪੇਸ਼ੀ ਤੇ ਕੰਗਣਾ ਰਣੌਤ ਖੁਦ ਪੇਸ਼ ਹੋਈ ਸੀ ਤੇ ਅੱਜ ਦੋਨੇ ਤਰ੍ਹਾਂ ਦੇ ਵਕੀਲ ਇੱਥੇ ਪੇਸ਼ ਹੋਏ, ਜਿੱਥੇ ਦੋਨੇ ਤਰ੍ਹਾਂ ਦੇ ਵਕੀਲਾਂ ਵੱਲੋਂ ਆਪਣੇ ਆਪਣੇ ਪੱਖ ਰੱਖੇ ਗਏ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਕੰਗਣਾ ਰਣੌਤ ਦੇ ਆਪੋਜੀਟ ਵਕੀਲ ਰਘਵੀਰ ਸਿੰਘ ਬੈਣੀਵਾਲ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਲਾਭ ਸਿੰਘ।
ਅੱਜ ਪੇਸ਼ੀ ਸੀ ਬਾਬਾ ਜੀ ਅੱਜ?
ਹਾਂਜੀ, ਪੇਸ਼ੀ ਤੇ ਆਏ।
ਕੀ ਗੱਲਬਾਤ ਹੋਈ ਹੈ?
ਬਸ ਆਹੀ ਸਬੂਤ ਹੀ ਮੰਗੇ ਸੀਗੇ, ਬਾਕੀ ਗਵਾਹੀਆਂ ਵੀ ਸਾਥ।
ਹੁਣ ਤੱਕ ਦੀ ਜਿਹੜੀ ਹੋਈ ਹੈ ਕਾਰਵਾਈ, ਕਿਵੇਂ ਦੇਖਦੇ ਹੋ?
ਠੀਕ ਹੈ।
ਅੱਛਾ।
ਅੱਛਾ, ਕੰਗਣਾ ਰਣੌਤ ਨੇ ਪਿਛਲੀ ਪੇਸ਼ੀ ਤੇ ਮਾਫੀ ਵੀ ਮੰਗੀ ਸੀਗੀ, ਤੁਸੀਂ ਮਾਫ ਕਰੋਗੇ ਕੰਗਣਾ ਨੂੰ?
ਨਹੀਂ।
ਪਰਿਵਾਰ ਵੱਲੋਂ ਵੀ ਕਿਸੇ ਤਰ੍ਹਾਂ?
ਨਹੀਂ।
ਹਾਂਜੀ। ਤੁਸੀਂ ਕੀ ਕਿਸਾਨ ਜਥੇਬੰਦੀਆਂ ਦੇ ਪਰਿਵਾਰ ਦੀ ਗੱਲ ਕੀਤੀ ਸੀ, ਗੱਲ ਹੋਈ ਕਿਸੇ ਨਾਲ?
ਹਾਂਜੀ।
ਪਰਿਵਾਰ ਨਾਲ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ?
ਨਹੀਂ ਜੀ, ਨਾ ਕਿਸੇ ਨਾਲ ਗੱਲ ਹੋਈ ਹੈ, ਨਾ ਅਸੀਂ ਇਹ ਮਤਲਬ ਰਾਜੀ ਬੰਦਾ ਕਰਨਾ ਚਾਹੁੰਦੇ ਹਾਂ।
ਇਸ ਕੇਸ ਨਾਲ ਮੁਤੱਲਕ ਤੁਹਾਡਾ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਹੈ?
ਨਹੀਂ ਜੀ, ਕੱਲੇ।
ਕੱਲੇ, ਠੀਕ ਹੈ।
ਤੇ ਕਿਉਂ ਨਹੀਂ ਆ ਰਹੀ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ?
ਲੋੜ ਹੀ ਨਹੀਂ ਪੈਂਦੀ ਕਿਸਾਨ।
ਅੱਛਾ, ਤੁਸੀਂ ਇਕੱਲੇ ਲੜਾਈ ਲੜੋਗੇ?
ਹਾਂ।
ਅੱਛਾ।
ਅਸੀਂ ਕਿਸੇ ਦੇ ਮਗਰ ਨਹੀਂ ਲੱਗਣਾ।
ਅੱਛਾ।
ਨਾ ਅਸੀਂ ਕਿਸੇ ਦੇ ਕਹਿਣ ਤੇ ਚੱਲਣਾ, ਅਸੀਂ ਆਪਦੀ ਮਰਜ਼ੀ ਨਾਲ ਚੱਲਣਾ।
ਅੱਛਾ ਬਾਬਾ ਜੀ, ਜੇ ਗੱਲ ਕਰੀਏ, ਕੰਗਨਾ ਰਣੌਤ ਨੇ ਪਿਛਲੀ ਪੇਸ਼ੀ ਤੇ ਕਿਹਾ ਸੀਗਾ ਵੀ ਪੰਜਾਬ ਦੀਆਂ, ਹਿਮਾਚਲ ਦੀਆਂ ਮਾਤਾਵਾਂ ਭੈਣਾਂ ਮੇਰੀ ਸਤਿਕਾਰਯੋਗ ਹੈ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਸਤਿਕਾਰਯੋਗ ਤਾਂ ਕੀਤਾ ਹੀ ਕੀਤਾ ਫਿਰ। ਸਤਿਕਾਰ ਤਾਂ ਉਹਨਾਂ ਨੇ ਰੁਪਈਏ ਰੁਪਈਏ ਦੀਆਂ ਆਖਤਾ ਵੀ ਰੁਪਈਏ ਰੁਪਈਏ ਦੇ 100-100 ਰੁਪਈਏ ਦਿਹਾੜੀ ਤੇ ਆਉਂਦੀਆਂ। ਪੰਜਾਬ ਦੀ ਲੜਕੀ ਜਿਹੜੀ ਚੰਡੀਗੜ੍ਹ ਏਅਰਫੋਰਸ ਤੇ ਬੈਠੀ ਸੀ, ਉਹਨੇ ਆਪਦੀ ਡਿਊਟੀ ਨਿਭਾਉਣੀ ਸੀ, ਉਸ ਤੇ ਵੀ ਉਹਨੇ ਸਟੈਂਡ ਲਿਆ। ਜਿਹਦੇ ਨਾਲ ਕੌਰ ਲੱਗ ਜਾਂਦਾ, ਉਹਨੂੰ ਉਹਨੇ ਮਾੜਾ ਹੀ ਗਿਣਨਾ। ਪੰਜਾਬ ਦੇ ਬਾਰੇ ਸਾਰੀ ਜਿੰਨੇ ਵੀ ਸ਼ਬਦ ਬੋਲੇ ਆ, ਮਾੜੇ ਹੀ ਮਾੜੇ ਬੋਲੇ ਆ। ਕਦੇ ਪੰਜਾਬ ਦੇ ਨੌਜਵਾਨ ਗੋਲੀਆਂ ਖਾਂਦੇ ਆ, ਕਦੇ ਪੰਜਾਬ ਦੇ ਸਿੱਖ ਆ ਜਿਹੜੇ ਅੱਤਵਾਦੀ ਆ। ਪੰਜਾਬ ਬਾਰੇ ਤਾਂ ਕਦੇ ਚੰਗੀ ਗੱਲ ਸੋਚੀ ਨਹੀਂ ਉਹਨੇ।
ਚਾਰਜ ਫਰੇਮ ਕੀਤੇ ਗਏ ਆ, ਕਿਸ ਤਰ੍ਹਾਂ ਦੇਖਦੇ ਹੋਗੇ?
ਠੀਕ ਹੈ, ਜਿਹੜਾ ਜੋ ਅਦਾਲਤ ਕਰੂਗੀ ਜਾਂ ਪਰਮਾਤਮਾ ਕਰੂਗਾ, ਅਸੀਂ ਉਸ ਤੇ ਖੁਸ਼।
ਠੀਕ।
ਕੀ ਕਹਿਣਾ ਚਾਹੁੰਦਾ?
ਮੇਰਾ ਨਾਮ ਰਘਬੀਰ ਸਿੰਘ ਬੈਣੀਵਾਲ ਹੈ ਸਰ। ਅਸੀਂ ਅੱਜ ਮਹਿੰਦਰ ਕੌਰ ਵਰਸਸ ਕੰਗਣਾ ਰਣੌਤ ਕੰਪਲੇਂਟ ਦੇ ਵਿੱਚ ਪੇਸ਼ ਹੋਏ ਸੀ। ਅੱਜ ਕੋਰਟ ਦੇ ਵਿੱਚ ਕੰਗਣਾ ਰਣੌਤ ਦੇ ਵਕੀਲ ਸਾਹਿਬ ਨੇ ਉਹਦੀ ਹਾਜ਼ਰੀ ਮਾਫੀ ਦੀ ਅਰਜ਼ੀ ਲਾਈ ਹੈ ਤੇ ਇੱਕ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਪਰਮਾਨੈਂਟ ਐਗਜ਼ੈਂਪਸ਼ਨ ਦੀ, ਹਾਜ਼ਰੀ ਮਾਫੀ ਤੋਂ ਪੱਕੀ ਛੋਟ ਦੀ, ਉਹਦਾ ਅਸੀਂ ਅੱਜ ਕੋਰਟ ਦੇ ਵਿੱਚ ਰਿਪਲਾਈ ਫਾਈਲ ਕੀਤਾ ਹੈ। ਤੇ ਉਹਨਾਂ ਨੇ ਜਿਹੜੇ ਕੰਗਣਾ ਦੇ ਵਕੀਲ ਸਾਹਿਬ ਹੈ, ਉਹਨਾਂ ਨੇ ਉਹ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਰੀਜੁਆਇੰਡਰ ਦੇਣ ਦੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਨੈਕਸਟ ਡੇਟ ਤੇ ਉਹਦਾ ਰੀਜੁਆਇੰਡਰ ਦੇਣਗੇ। ਤੇ ਕੋਰਟ ਨੇ ਅੱਜ ਚਾਰਜ ਫਰੇਮ ਕੀਤੇ ਆ, 499 ਤੇ 500 ਆਈਪੀਸੀ ਦਾ ਚਾਰਜ ਲਾ ਕੇ ਉਹਨਾਂ ਤੇ, ਤੇ ਜਿਹੜਾ ਸਾਡਾ ਕੰਪਲੇਂਟ ਹੈ ਇਹਨੂੰ ਅੱਗੇ ਗਵਾਹੀਆਂ ਤੇ ਨੋਟਿਸ ਇਸ਼ੂ ਕਰਤਾ, ਨੋਟਿਸ ਆਫ ਐਕਿਊਜ਼ੇਸ਼ਨ ਕਹਿੰਦੇ ਇਹਨੂੰ, ਤੇ ਅੱਗੇ ਇਹਦੇ ਚ ਕੇਸ ਹੈ ਜਿਹੜਾ ਸਾਡਾ ਇਹ ਕੰਪਲੇਂਟ ਹੈ ਇਹ ਐਵੀਡੈਂਸ ਤੇ ਰੱਖਿਆ ਹੈਗਾ।
ਪਰਸਨਲ ਅਪੀਅਰੈਂਸ ਬਾਰੇ
ਉਹਨਾਂ ਨੇ ਜਿਹੜੀ ਐਪਲੀਕੇਸ਼ਨ ਲਾਈ ਸੀ ਜੀ ਅਪੀਅਰੈਂਸ ਤੋਂ ਛੋਟ ਵਾਸਤੇ, ਉਹਦਾ ਅਸੀਂ ਰਿਪਲਾਈ ਦਿੱਤਾ ਸੀ। ਉਹਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਪੇਸ਼ ਹੋਏ ਸੀ ਅੱਜ। ਉਹਨਾਂ ਨੇ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਅੱਗੇ ਰੀਜੁਆਇੰਡਰ ਫਾਈਲ ਕਰਨਾ ਹੈ, ਯਾਨੀ ਸਾਡੇ ਜਵਾਬ ਦਾ ਜਵਾਬ ਦੇਣਾ ਉਹਨਾਂ ਨੇ ਕੋਰਟ ਦੇ ਵਿੱਚ। ਉਹ ਨੈਕਸਟ ਡੇਟ ਤੇ 2/12 ਤਰੀਕ ਰੱਖੀ ਹੈ ਜੱਜ ਸਾਹਿਬ ਨੇ। ਉਹਨਾਂ ਨੇ ਜਵਾਬ ਦੇਣਾ ਹੈਗਾ ਤੇ ਅਸੀਂ ਗਵਾਹ ਪੇਸ਼ ਕਰਨੇ ਨੇ ਆਪਦੇ।
ਰਾਹਤ ਦਿੱਤੀ ਗਈ ਹੈ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਰਾਹਤ ਨਹੀਂ ਦਿੱਤੀ ਗਈ ਜੀ। ਹਲੇ ਐਪਲੀਕੇਸ਼ਨ ਦਾ ਕੋਈ ਕੋਰਟ ਨੇ ਆਰਡਰ ਨਹੀਂ ਡਿਸਾਈਡ ਕੀਤਾ।
ਜਿਹੜਾ ਉਹਨਾਂ ਨੇ ਆਪਣਾ
ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਹੀ, ਉਹਨਾਂ ਨੇ ਐਪਲੀਕੇਸ਼ਨ ਇਸੇ ਗਰਾਊਂਡ ਤੇ ਲਾਈ ਹੈ ਜੀ ਵੀ ਸਾਨੂੰ ਸਿਕਿਉਰਿਟੀ ਦਾ ਹੈ, ਸਾਨੂੰ ਖਤਰਾ ਹੈਗਾ, ਸਾਨੂੰ ਪਹਿਲਾਂ ਵੀ ਥ੍ਰੈਟ ਆਈਆਂ ਨੇ। ਉਹਨਾਂ ਨੇ ਜਿਹੜਾ ਪਹਿਲਾਂ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ, ਉਹ ਮੁਲਾਜ਼ਮ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਉਹਦਾ ਹਵਾਲਾ ਦਿੱਤਾ ਵਿੱਚ ਉਹਨਾਂ ਨੇ ਤੇ ਇੱਕ ਦੋ ਹੋਰ ਐਫਆਈਆਰਾਂ ਦਾ ਜ਼ਿਕਰ ਕੀਤਾ ਹੈਗਾ।
ਬੇਬੇ ਜੀ ਅੱਜ ਆਏ ਸੀਗੇ ਜੀ ਕੋਰਟ?
ਨਹੀਂ, ਅੱਜ ਮਾਤਾ ਜੀ ਦੀ ਸਿਹਤ ਠੀਕ ਨਹੀਂ ਜੀ, ਉਹਨਾਂ ਨੂੰ ਵਾਇਰਲ ਫੀਵਰ ਹੈ। ਉਹਨਾਂ ਦੇ ਪਤੀ ਆਏ ਸੀਗੇ ਸਰਦਾਰ ਲਾਭ ਸਿੰਘ ਜੀ।
ਤੁਹਾਡੇ ਵੱਲੋਂ ਫਿਰ ਕੀ ਕਿਹਾ ਗਿਆ ਮੁੰਡੇ ਨੂੰ?
ਅਸੀਂ ਆਪਦੇ ਰਿਪਲਾਈ ਦੇ ਵਿੱਚ ਆਪਦਾ ਪੱਖ ਰੱਖਿਆ ਜੀ, ਕਿਉਂਕਿ ਉਹ ਮੌਜੂਦਾ ਐਮਪੀ ਨੇ ਸਰਕਾਰ ਦੇ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਹੈ ਤੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕੋਈ ਐਮਪੀ ਜਾਂਦਾ ਤਾਂ ਉਹਨੂੰ ਸੂਬਾ ਸਰਕਾਰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ ਹੈ। ਤਾਂ ਇਹ ਕਹਿਣਾ ਕਿ ਸਾਨੂੰ ਸਿਕਿਉਰਿਟੀ ਵਜੋਂ ਸਾਨੂੰ ਖਤਰਾ ਹੈਗਾ ਜਾਂ ਸਾਡੇ ਵੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਇਹ ਤਾਂ ਫਜ਼ੂਲ ਗੱਲਾਂ ਨੇਗੀਆਂ। ਅਸੀਂ ਇਹੀ ਕਿਹਾ ਹੈਗਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਉਹ ਪੂਰੀ ਮੁਹੱਈਆ ਕਰਾਈ ਗਈ ਹੈ। ਲਾਸਟ ਡੇਟ ਤੇ ਜਦੋਂ ਬਠਿੰਡਾ ਕੋਰਟ ਦੇ ਵਿੱਚ ਆਏ, ਅਸੀਂ ਉਸ ਚੀਜ਼ ਦਾ ਵੀ ਵਿੱਚ ਮੈਂਸ਼ਨ ਕੀਤਾ ਹੈ ਵੀ ਬਠਿੰਡਾ ਕੋਰਟ ਤੇ ਆਏ ਹੈਗੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਘੱਟੋ ਘੱਟ 300 ਮੁਲਾਜ਼ਮ ਇੱਥੇ ਤਾਇਨਾਤ ਕੀਤੇ ਸੀ।
ਚਾਰਜ ਫਰੇਮ ਦੀ ਤੁਸੀਂ ਗੱਲ ਕਰ ਰਹੇ ਹੋਗੇ, ਕਿਹੜੇ ਕਿਹੜੇ ਜਿਹੜੇ ਹੈਗੇ ਤੁਸੀਂ ਕਿਹਾ ਵੀ ਐਵੀਡੈਂਸ ਨੇ ਸਾਡੇ ਕੋਲ, ਐਵੀਡੈਂਸ ਕਿਹੜੇ ਕਿਹੜੇ ਰੱਖੇ ਜਾਣਗੇ?
ਸਾਡੇ ਵੱਲੋਂ ਜਿਹੜੀ ਇੱਕ ਤਾਂ ਓਰਲ ਐਵੀਡੈਂਸ ਤੋਂ ਇਲਾਵਾ ਜਿਹੜੀ ਕੋਈ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜਿਹੜੀ ਟਵੀਟ ਨਾਲ ਰਿਲੇਟਡ ਹੈ, ਉਹ ਐਵੀਡੈਂਸ ਕਰਵਾਈ ਜਾਊ। ਕੋਰਟ ਨੇ ਐਵੀਡੈਂਸ ਨੂੰ ਦੋ ਹਿੱਸਿਆਂ ਦੇ ਵਿੱਚ ਕਨਕਲੂਡ ਕਰਨ ਲਈ ਕਿਹਾ। ਓਰਲ ਐਵੀਡੈਂਸ ਕੋਰਟ ਨੇ ਇੱਕ ਡੇਟ ਤੇ ਕਿਹਾ ਤੇ ਡਾਕੂਮੈਂਟਰੀ ਐਵੀਡੈਂਸ ਹੈ ਜਿਹੜੀ ਉਹ ਨੈਕਸਟ ਡੇਟ ਤੇ ਕਿਹਾ।
ਆਪਾਂ ਗੱਲ ਕਰੀਏ ਮਾਫੀ ਦੀ, ਜਿਸ ਤਰ੍ਹਾਂ ਮਾਫੀ ਦਾ ਜ਼ਿਕਰ ਚੱਲ ਰਿਹਾ ਸੀ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਪ੍ਰਤੀਕਿਰਿਆ ਪਰਿਵਾਰ ਦੀ?
ਨਹੀਂ, ਕੋਈ ਪਰਿਵਾਰ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾਊਗੀ ਜੀ। ਉਹ ਤਾਂ ਜਦੋਂ ਸਰਵਉੱਚ ਨਿਆਂਇਆਲੇ ਤੱਕ, ਸੁਪਰੀਮ ਕੋਰਟ ਤੱਕ ਜਾ ਕੇ ਜਦੋਂ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ ਤਾਂ ਫਿਰ ਕੋਰਟ ਦੇ ਵਿੱਚ ਆ ਕੇ ਇੱਕ ਸੌਰੀ ਸ਼ਬਦ ਕਹਿਣ ਨਾਲ ਮੈਂ ਵੀ ਨਹੀਂ ਚਾਹੁੰਦਾਗਾ ਵੀ ਮਾਫੀ ਦੇ ਦੇਣੀ ਚਾਹੀਦੀ ਹੈ।
ਠੀਕ ਹੈ ਜੀ, thank you.